ਕਈਆਂ ਦਾ ਦਿਲ ਹੁੰਦਾ ਨਰਮ ਜਿਹਾ, ਕਈਆਂ ਦਾ ਦਿਲ ਹੁੰਦਾ ਨਰਮ ਜਿਹਾ, ਠੰਡਾ ਸ਼ਾਂਤ ਸੁਭਾਅ ਹੁੰਦਾ, ਠੰਡਾ ਸ਼ਾਂਤ ਸੁਭਾਅ ਹੁੰਦਾ। ਕਈ ਹੁੰਦੇ ਦਿਲੋਂ ਦਿਮਾਗੋਂ ਗਏ ਗੁਜ਼ਰੇ, ਕਈ ਹੁੰਦੇ ਦਿਲੋਂ ਦਿਮਾਗੋਂ ਗਏ ਗੁਜ਼ਰੇ, ਕਈ ਹਰਾਮੀ ਖੋਟੇ ਮੋਟੇ ਝੋਟੇ ਹੁੰਦੇ ਨੇ, ਕਈ ਹਰਾਮੀ ਖੋਟੇ ਮੋਟੇ ਝੋਟੇ ਹੁੰਦੇ ਨੇ। ਜ਼ਰੂਰੀ ਨਹੀਂ ਹਰ ਕੋਈ ਹੀ ਚੰਗਾ ਹੋਵੇਗਾ, ਜ਼ਰੂਰੀ ਨਹੀਂ ਹਰ ਕੋਈ ਚੰਗਾ ਹੋਵੇਗਾ, ਦਿਲ ਦਾ ਸਾਫ਼ ਸੁਥਰਾ ਬੜਾ। ਸੂਟ ਬੂਟ ਪਾ ਕੇ, ਟਾਈ ਸੈਂਟ ਲਗਾ ਕੇ।